ਕਰਦੇ ਰੋੜੀ ਸਾਹਿਬ। ਬੱਚੇ।
ਬਹੁਤ ਹੀ ਅੱਛਾ ਸਮਾਂ ਹੈ ਕਿ ਮਾਨਯੋਗ ਸਾਡੇ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਸਾਹਿਬ ਸਰਦਾਰ ਜੈ ਸਿੰਘ ਰੋੜੀ ਜੀ, ਜਿਨ੍ਹਾਂ ਨੇ ਬੱਚਿਆਂ ਨੂੰ ਹੌਸਲਾ ਵਧਾਉਣ ਦੇ ਲਈ ਅੱਜ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਔਰ ਜਿਹੜਾ ਇਹ ਕੈਂਪ ਲਾਇਆ ਗਿਆ ਹੈ, ਇਹ ਟਾਈਗਰ ਫੋਰਸ ਪੰਜਾਬ ਬੇਗਮਪੁਰਾ ਔਰ ਸ਼੍ਰੀ ਚਰਨਛੋਹ ਗੰਗਾ ਰਲ ਕੇ ਇਸ ਨੂੰ ਭਗਵਾਨ ਵਾਲਮੀਕੀ ਮਹਾਰਾਜ ਨੂੰ ਸਮਰਪਿਤ ਕੀਤਾ ਹੈ ਕਿ ਉਹਨਾਂ ਦਾ ਜੋ ਜਨਮ ਦਿਹਾੜਾ ਹੈ, ਉਸ ਨੂੰ ਸਮਰਪਿਤ ਰੱਖ ਕੇ ਜਿਹੜਾ ਕੈਂਪ ਲਗਾਇਆ ਗਿਆ ਹੈ ਔਰ ਨੌਜਵਾਨ ਜਿਹੜਾ ਸਭ ਤੋਂ ਵੱਡਾ ਦਾਨ ਆ ਖੂਨ ਦਾ, ਉਹ ਕਰ ਰਹੇ ਹੈ। ਅਸੀਂ ਪ੍ਰਬੰਧਕ ਕਮੇਟੀ ਗੁਰੂ ਘਰ ਵੱਲੋਂ, ਮਾਨਯੋਗ ਸਾਡੇ ਚੇਅਰਮੈਨ ਜੀ ਸ਼੍ਰੀ ਨਾਜਰਾਮ ਜੀ ਮਾਨ ਵੱਲੋਂ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਔਰ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਆ ਕੇ ਸਤਿਗੁਰੂ ਮਹਾਰਾਜ ਚਰਨਾਂ 'ਚ ਨਤਮਸਤਕ ਹੋ ਕੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਜੀ। ਧੰਨਵਾਦ, ਜੈ ਗੁਰਦੇਵ।
ਹਾਂਜੀ ਸਰ, ਜੈ ਗੁਰਦੇਵ ਜੀ, ਅੱਜ ਦੇ ਸਮੇਂ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸ਼੍ਰੀ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਖੁਰਾਲਗੜ੍ਹ ਸਾਹਿਬ ਵਿਖੇ ਜੋ ਟਾਈਗਰ ਫੋਰਸ ਜਿਹੜੀ ਜਥੇਬੰਦੀ ਹੈ ਔਰ ਉਹਦੇ ਵੱਲੋਂ ਔਰ ਗੁਰੂ ਘਰ ਦੀ ਜੋ ਪ੍ਰਬੰਧਕ ਕਮੇਟੀ ਹੈ, ਉਹਨਾਂ ਵੱਲੋਂ ਸ਼੍ਰੀ ਗੁਰੂ ਰਵਿਦਾਸ ਜੀ ਦੇ ਸਥਾਨ ਦੇ ਉੱਤੇ ਭਗਵਾਨ ਸ਼੍ਰੀ ਵਾਲਮੀਕ ਜੀ ਨੂੰ ਸਮਰਪਿਤ ਜਿਹੜਾ ਖੂਨਦਾਨ ਕੈਂਪ ਲਾਇਆ ਗਿਆ, ਜਿਹਦੇ ਵਿੱਚ ਮੈਂ ਦੇਖਿਆ ਕਿ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਖੂਨਦਾਨ ਕਰ ਰਹੇ ਆ। ਖੂਨਦਾਨ ਮਹਾਦਾਨ, ਜਿੱਥੇ ਅੱਜ ਖੂਨਦਾਨੀਆਂ ਦੇ ਨਾਲ ਮੈਂ ਸਮਝਦਾ ਕਿ ਇਹਨਾਂ ਨੂੰ ਹੌਸਲਾ ਅਫਜ਼ਾਈ ਹੋਈ ਹੈ, ਉੱਥੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੀਮਤੀ ਜਾਨਾਂ ਜਿਹੜੀਆਂ ਆ, ਇਹਦੇ ਨਾਲ ਬਚਾਈਆਂ ਜਾਣਗੀਆਂ। ਔਰ ਅੱਗੇ ਤੋਂ ਵੀ ਆਪਾਂ ਨੌਜਵਾਨਾਂ ਨੂੰ ਅੱਜ ਸੰਦੇਸ਼ ਦੇਣਾ ਚਾਹੁੰਦੇ ਆ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਜਾਈਏ ਔਰ ਖੂਨਦਾਨੀ ਬਣੀਏ, ਜਿਹਦੇ ਨਾਲ ਲੋੜਵੰਦਾਂ ਦੀ ਜਿਹੜੀ ਹੈ ਲੋੜ ਪੂਰੀ ਹੋ ਸਕੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਿਹੜੀ ਦਿੱਕਤ ਹੈ ਉਹ ਇਹ ਹੈ ਕਿ ਕਿਉਂਕਿ ਪਹਾੜੀ ਇਲਾਕਾ ਆ, ਜਿਹੜੀ ਸੰਗਤ ਦੂਰੋਂ ਆਂਦੀ ਹੈ, ਕਈ ਵਾਰ ਉਹ ਟਰੈਕਟਰ ਨਿਊਟਰਲ ਕਰਦੇ ਆ ਜਾਂ ਫਿਰ ਮੋਟਰਸਾਈਕਲ ਨੂੰ ਬੜੀ ਸਪੀਡ ਨਾਲ ਚਲਾਉਂਦੇ ਆ। ਇਹਤਿਆਤ ਦੇ ਨਾਲ ਪਹਾੜੀ ਏਰੀਏ ਦੇ ਵਿੱਚ, ਕਿਉਂਕਿ ਪਲੇਨ ਏਰੀਏ ਤੋਂ ਆਉਂਦੇ ਆ, ਟਰੈਕਟਰ ਦੇ ਮਗਰ ਟੈਂਕਰ, ਟੈਂਕਰ ਦੇ ਮਗਰ ਜਨਰੇਟਰ, ਜਨਰੇਟਰ ਦੇ ਮਗਰ ਇੱਕ ਹੋਰ ਟੈਂਕਰ, ਇਦਾਂ ਦੀਆਂ ਜਿਹੜੀਆਂ ਉਹ ਫਿਰ ਦੁਰਘਟਨਾਵਾਂ ਜਿਹੜੀਆਂ ਹੋ ਜਾਂਦੀਆਂ। ਕਹਿਣ ਦਾ ਭਾਵ ਸਾਨੂੰ ਬੜੇ ਸੁਚੇਤ ਹੋ ਕੇ ਆਵਾਜਾਈ ਦੇ ਜਿਹੜੇ ਸਾਧਨ ਉਹ ਵਰਤਣੇ ਚਾਹੀਦੇ ਆ। ਤੇ ਇੱਕ ਛੋਟਾ ਹਾਥੀ ਜਿਹਨੂੰ ਆਪਾਂ ਕਹਿੰਦੇ ਆ, ਜਿਹੜਾ ਕਿ ਸਵਾਰੀਆਂ ਲਈ ਨਹੀਂ, ਜਿਹੜੇ ਸਮਾਨ ਢੋਣ ਲਈ ਹੁੰਦਾ, ਉਹਦੇ ਵਿੱਚ ਜੇਕਰ ਬਹੁਤ ਵੱਡੀ ਗਿਣਤੀ ਦੇ ਵਿੱਚ ਸਵਾਰੀਆਂ ਆ ਜਾਣਗੀਆਂ ਔਰ ਪਹਾੜੀ ਏਰੀਆ ਆ, ਉਹਦੇ ਨਾਲ ਦਿੱਕਤ ਆਊਗੀ। ਜਿਹੜੀ ਰੋਡ ਚੌੜੇ ਹੋਣ ਦੀ ਗੱਲ ਹੈ, ਉਹ ਭਗਵੰਤ ਮਾਨ ਜੀ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ, 650 ਸਾਲਾ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ ਅਨਾਉਂਸ ਕਰਕੇ ਗਏ ਆ ਕਿ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਮਨਾਇਆ ਜਾਣਾ ਔਰ ਸਾਡੀਆਂ ਪ੍ਰਪੋਜ਼ਲਾਂ ਅਸੀਂ ਤਿਆਰ ਕਰ ਰਹੇ ਹਾਂ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੜਕੀ ਆਵਾਜਾਈ ਹੈ, ਉਹ ਰੋਡ ਚੌੜੇ ਵੀ ਹੋਣ ਔਰ ਜਿਹੜਾ ਇੱਕ ਗੜ੍ਹੀ ਮਾਨਸੇਵਾਲ ਤੋਂ ਰਸਤੇ 'ਚ ਪੁਲ ਪੈਂਦਾ ਹੈ, ਇਹਨੂੰ ਜਿਹੜਾ ਕਿ ਆਪਾਂ ਜਾਂ ਤਾਂ ਕੋਈ ਬੰਨ੍ਹ ਦਾ ਪ੍ਰਬੰਧ ਹੋਵੇ ਜਾਂ ਫਿਰ ਜਿਹੜਾ ਕੋਈ ਇੱਦਾਂ ਦਾ ਸਾਧਨ ਹੋਵੇ ਜਿਹਦੇ ਨਾਲ ਬਾਰਿਸ਼ ਦੇ ਨਾਲ ਵੀ ਜਿਹੜੀ ਨੁਕਸਾਨ ਨਾ ਹੋਵੇ, ਇੱਦਾਂ ਦਾ ਕੋਈ ਪ੍ਰੋਜੈਕਟ ਆਪਾਂ ਤਿਆਰ ਕਰ ਰਹੇ ਹਾਂ। ਮਿਹਰਬਾਨੀ।
ਰੋੜੀ ਸਾਹਿਬ, ਇੱਕ ਤੁਸੀਂ ਟੈਂਕਰਾਂ ਦੀ ਗੱਲ ਕੀਤੀ ਹੈ, ਗੱਡੀਆਂ ਨੰਬਰ ਬੰਨ੍ਹ ਕੇ ਆਉਂਦੇ ਆ, ਪਰ ਜੇ ਕਿਤੇ ਟਿਊਬਵੈੱਲ ਦਾ ਪਾਣੀ ਦਾ ਪ੍ਰਬੰਧ ਹੋ ਜਾਵੇ, ਉਹ ਟੈਂਕਰ ਬੰਨ੍ਹਣੇ ਬੰਦ ਹੋ ਸਕਦੇ ਆ।
ਨਹੀਂ, ਉਹ ਟੈਂਕਰ ਇਦਾਂ ਨਹੀਂ ਆਉਂਦੇ, ਪਾਣੀ ਲਈ ਨਹੀਂ ਆਉਂਦੇ। ਉਹ ਜਦੋਂ ਲੰਗਰ ਲਾਣਾ ਹੁੰਦਾ ਸੰਗਤ ਨੇ, ਉਦੋਂ ਆਪਣੇ ਨਾਲ ਲੈ ਕੇ ਆਉਂਦੇ ਆ। ਜਿਹੜੇ ਟਿਊਬਵੈੱਲ ਦੇ ਪਾਣੀ ਪ੍ਰਬੰਧ, ਉਦੋਂ ਟੈਂਡਰ ਹੋ ਗਿਆ ਸੀਗਾ, ਪਰ ਟੈਂਡਰ ਕਿਸੇ ਨੇ ਵੀ ਲਗਾਇਆ ਨਹੀਂ। ਇਸ ਕਰਕੇ ਹੁਣ ਉਹ ਟੈਂਡਰ ਜਿਹੜਾ ਆਪਾਂ ਦੋ ਵਾਰ ਕਰਕੇ ਲਾਇਆ, ਟੈਂਕੀ ਦਾ ਅਲੱਗ ਤੇ ਟਿਊਬਵੈੱਲ ਦਾ ਅਲੱਗ। ਫੰਡ ਉਹਦੇ ਆ ਚੁੱਕੇ ਆ, ਕੰਮ ਜਲਦੀ ਸ਼ੁਰੂ ਹੋਊਗਾ।
Thank you.
ਅੱਜ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਅੱਜ ਇਹ ਜੋ ਬਲੱਡ ਡੋਨੇਟ ਕੈਂਪ ਲਗਾਇਆ ਗਿਆ ਹੈ ਬੇਗਮਪੁਰਾ ਟਾਈਗਰ ਫੋਰਸ ਵੱਲੋਂ, ਸੰਤ ਸੁਰਿੰਦਰ ਦਾਸ ਜੀ ਦੀ ਕਿਰਪਾ ਸਦਕਾ, ਇਹ ਬਹੁਤ ਵਧੀਆ ਅੱਜ ਜਿਹੜਾ ਇਹ ਬਲੱਡ ਡੋਨੇਟ ਕੈਂਪ ਚੱਲ ਰਿਹਾ, ਜਿਹਦਾ ਕਿ ਉਦਘਾਟਨ ਜੈ ਕਿਸ਼ਨ ਰੋੜੀ ਉਹਨਾਂ ਨੇ ਕੀਤਾ, ਡਿਪਟੀ ਸਪੀਕਰ ਪੰਜਾਬ।
ਕਿਹੜੇ ਹਸਪੀਟਲ ਵੱਲੋਂ ਸਰ ਇਹ ਲੱਗ ਰਿਹਾ?
ਇਹ ਜਿਹੜਾ ਹੈਗਾ ਨਵੇਂ ਸ਼ਹਿਰ ਤੋਂ ਹੈ ਕੋਈ ਹਸਪਤਾਲ, ਤੇ ਸਾਡੇ ਸੁਖਦੇਵ ਜੀ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ, ਉਹਨਾਂ ਵੱਲੋਂ ਇਹ ਸਾਰੀ ਟੀਮ ਜਿਹੜੀ ਅੱਜ ਆਈ ਹੈ।
ਕਿੰਨੇ ਕੁ ਯੂਨਿਟ ਹੋਣ ਦੀ ਸੰਭਾਵਨਾ?
ਦੇਖੋ, ਵੈਸੇ ਤਾਂ ਜਿਹੜੀ ਯੂਨਿਟ ਹੈਗੀ ਆ 100 ਪਲੱਸ ਯੂਨਿਟ ਹੋਣ ਦੀ ਸੰਭਾਵਨਾ ਆ, ਤੇ ਸਾਰੀਆਂ ਸੰਗਤਾਂ ਦੇ ਵਿੱਚ ਵੀ ਬੜਾ ਉਤਸ਼ਾਹ ਪਾਇਆ ਜਾ ਰਿਹਾ ਕਿ ਇਨਸਾਨੀਅਤ ਤੇ ਸੇਵਾ ਦੇ ਵਿੱਚ ਜੋ ਸੰਤ ਸੁਰਿੰਦਰ ਦਾਸ ਜੀ ਇਹ ਉਪਰਾਲਾ ਕਰ ਰਹੇ ਨੇ, ਜੋ ਪ੍ਰਧਾਨ ਨੇ ਇੱਥੇ ਦੇ, ਤੇ ਉਹਨਾਂ ਵੱਲੋਂ ਇਨਸਾਨੀਅਤ ਦੀ ਸੇਵਾ ਲਈ ਜੋ ਉਪਰਾਲਾ ਕੀਤਾ ਗਿਆ, ਸਾਰੀਆਂ ਸੰਗਤਾਂ ਨੇ ਵੀ ਬੜੀ ਖੁਸ਼ੀ ਪ੍ਰਗਟ ਕੀਤੀ। ਤੇ ਇੱਕ ਹੋਰ ਦੱਸ ਦਈਏ ਕਿ ਇਹ ਜੋ ਮੈਡੀਕਲ ਕੈਂਪ ਹੈ, ਉਹ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੀ ਸਮਰਪਿਤ ਵੀ ਹੈ, ਜਿਹੜਾ ਇਹ ਅੱਜ ਮੈਡੀਕਲ ਕੈਂਪ ਲਗਾਇਆ ਗਿਆ, ਜਿਹੜਾ ਬਲੱਡ ਡੋਨੇਟ ਕੈਂਪ ਲਗਾਇਆ ਗਿਆ।
ਇਹ blood donation camp Guru Nanak mission hospital Dhahan Kaleran ਵੱਲੋਂ ਚਰਨਛੋਹ ਗੰਗਾ ਖੁਰਾਲਗੜ੍ਹ ਦੇ ਸਹਿਯੋਗ ਨਾਲ ਲਗਾਇਆ ਗਿਆ ਜੀ, ਜਿੱਥੇ ਹੁਣ ਤੱਕ ਲਗਭਗ 18 ਤੋਂ 20 ਯੂਨਿਟ ਬਲੱਡ ਅਸੀਂ ਕਲੈਕਸ਼ਨ ਹੋ ਚੁੱਕਿਆ ਤੇ ਅਬਾਊਟ 50 ਯੂਨਿਟ ਬਲੱਡ ਦੇ ਕਲੈਕਟ ਹੋਣ ਦੀ ਉਮੀਦ ਹੈ।
ਆਪਣੇ ਜਿਹੜੀ ਟੀਮ ਅਕਸਰ ਬਾਹਰ ਜਾਂਦੀ ਰਹਿੰਦੀ ਹੈ, ਕਿੰਨੇ ਕੁ ਯੂਨਿਟ ਜਿਹੜੇ ਉਹ ਪ੍ਰਾਪਤ ਹੋ ਜਾਂਦੇ ਆ?
ਦੇਖੋ ਜੀ, ਬਲੱਡ ਡੋਨੇਸ਼ਨ ਕੈਂਪ ਤਾਂ ਲੱਗਦੇ ਹੀ ਰਹਿੰਦੇ ਆ, ਸਾਨੂੰ ਬਲੱਡ ਦੀ ਜ਼ਰੂਰਤ ਵੀ ਰਹਿੰਦੀ ਹੈ ਤੇ ਜਿੱਥੇ ਵੀ ਬਲੱਡ ਲੱਗਦਾ, ਕੋਈ ਵੱਡਾ ਕੈਂਪ ਹੋਵੇ ਤਾਂ ਅਬਾਊਟ ਮੇਰੇ ਖਿਆਲ ਚ 70 ਕੁ ਯੂਨਿਟ, 80 ਯੂਨਿਟ ਤਾਈਂ ਕਲੈਕਟ ਹੋ ਵੀ ਜਾਂਦਾ, ਔਰ ਕਈ ਵਾਰੀ 30, 35, 40 ਯੂਨਿਟ ਤਾਈਂ ਵੀ ਬਲੱਡ ਕਲੈਕਸ਼ਨ ਦੀ।
ਤੁਹਾਡੇ ਹਸਪੀਟਲ ਦੇ ਵਿੱਚ ਜਿਹੜੀ ਮਰੀਜ਼ਾਂ ਦੀ ਜਿਹੜੀ ਅਕਸਰ ਜ਼ਿਆਦਾ ਗਿਣਤੀ ਵਧੀ ਹੈ ਇਸ ਵੇਲੇ।
ਹਾਂਜੀ।
ਤੇ ਲੋਕਾਂ ਨੂੰ ਚੈਰੀਟੇਬਲ ਦੇ ਨਾਂ ਤੇ ਕਾਫੀ ਜਿਹੜੀ ਆ ਸਹੂਲਤਾਂ ਪ੍ਰਾਪਤ ਹੋ ਰਹੀਆਂ, ਤੇ ਬਲੱਡ ਵੀ ਜਿਹੜਾ ਆ ਉਹ ਤੁਸੀਂ ਇਸੇ ਹਿਸਾਬ ਦੇ ਨਾਲ ਦਿੰਦੇ ਜਾਂ ਕਿਵੇਂ ਹੁੰਦਾ?
ਬਲੱਡ ਦੇ ਸਿਰਫ ਟੈਸਟਾਂ ਦੀ ਜੋ ਫੀਸ ਹੁੰਦੀ ਹੈ ਜੀ, ਉਹ ਲੱਗਦੀ ਹੈ, ਜਾਂ ਬਲੱਡ ਦੇ ਬਦਲੇ 'ਚ ਇੱਕ ਡੋਨਰ ਹੈ, ਉਹ ਸਾਨੂੰ ਬਲੱਡ ਦੇ ਕੇ ਤੇ ਪੇਸ਼ੈਂਟ ਵਾਸਤੇ ਬਲੱਡ ਇਸ਼ੂ ਕਰਵਾ ਸਕਦਾ।
ਅੱਜ ਬਹੁਤ ਹੀ ਜੋ ਕਿ ਨੌਜਵਾਨ ਹੈ, ਬੇਗਮਪੁਰਾ ਟਾਈਗਰ ਫੋਰਸ ਜਲੰਧਰ, ਹੁਸ਼ਿਆਰਪੁਰ, ਨੰਗਲ ਡੈਮ ਅਤੇ ਨਵਾਂ ਸ਼ਹਿਰ, ਹੋਰ ਅਲੱਗ-ਅਲੱਗ ਇਲਾਕਿਆਂ ਤੋਂ ਨੌਜਵਾਨਾਂ ਨੇ ਇਕੱਠੇ ਹੋ ਕੇ ਔਰ ਸ਼੍ਰੀ ਚਰਨਛੋਹ ਗੰਗਾ ਦੀ ਜੋ ਪ੍ਰਬੰਧਕ ਕਮੇਟੀ ਹੈ, ਇਹਨਾਂ ਨੇ ਰਲ ਕੇ ਮਿਲ ਕੇ ਪ੍ਰੋਗਰਾਮ ਜਿਹੜਾ ਕੈਂਪ ਦਾ ਖੂਨਦਾਨ ਦਾ ਲਾਇਆ ਹੈ, ਜਿਸ ਦੇ ਵਿੱਚ ਮਾਨਯੋਗ ਡਿਪਟੀ ਸਪੀਕਰ ਸਰਦਾਰ ਰੋੜੀ ਸਾਹਿਬ ਜੀ ਪਹੁੰਚੇ ਹੈ, ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੈ। ਔਰ ਅਸੀਂ ਸੋਚਦੇ ਹਾਂ ਵੀ ਖੂਨਦਾਨ ਕਰਨਾ ਇੱਕ ਬਹੁਤ ਹੀ ਵੱਡਾ ਪੁੰਨ ਦਾ ਕੰਮ ਹੈ, ਸਭ ਤੋਂ ਵੱਡਾ ਜਿਹੜਾ ਇਹ ਦਾਨ ਹੈ। ਇਸ ਕਰਕੇ ਨੌਜਵਾਨਾਂ ਨੂੰ ਕਾਫੀ ਸਿੱਖਿਆ ਵੀ ਮਿਲਦੀ ਹੈ। ਔਰ ਲਗਭਗ 42 ਯੂਨਿਟ ਜੋ ਅੱਜ ਹੋਏ ਹੈ ਔਰ ਜਿਹੜੀ ਢਾਹਾਂ ਕਲੇਰਾਂ ਵਾਲੀ ਟੀਮ ਹੈ ਡਾਕਟਰਾਂ ਦੀ, ਜਿਹੜੀ ਅੱਗੇ ਵੀ ਉੱਥੇ ਕਾਫੀ ਸੇਵਾ ਚੱਲਦੀ ਹੈ, ਸੰਗਤਾਂ ਉੱਥੇ ਜਾ ਕੇ ਆਪਰੇਸ਼ਨ ਵਗੈਰਾ ਹੁੰਦੇ ਆ, ਅੱਛਾ ਹਸਪੀਟਲ ਹੈ। ਉਹਨਾਂ ਦੀ ਟੀਮ ਵੱਲੋਂ ਇਹ ਆਏ ਆ ਡਾਕਟਰ ਸਾਹਿਬ, ਉਹਨਾਂ ਨੇ ਖੂਨਦਾਨ ਕੀਤਾ ਲੈ ਕੇ ਔਰ ਜਿਹੜੇ ਨੌਜਵਾਨਾਂ ਨੇ ਖੂਨਦਾਨ ਦਾਨ ਕਰਿਆ ਹੈ, ਅਸੀਂ ਸਮਝਦੇ ਹਾਂ ਵੀ ਜਿਸ ਤਰ੍ਹਾਂ ਬੇਗਮ ਟਾਈਗਰ ਫੋਰਸ ਦੇ ਨੌਜਵਾਨ ਸਾਥੀ ਹੈ ਔਰ ਇਹਨਾਂ ਨੇ ਸਾਡੇ ਤੱਕ ਅਪਰੋਚ ਕਰੀ ਹੈ ਔਰ ਅਪਰੋਚ ਕਰਨ ਤੋਂ ਉਪਰੰਤ ਔਰ ਸਾਡੇ ਨਾਲ ਕਾਫੀ ਇਹ ਚਰਨਛੋਹ ਗੰਗਾ ਦੇ ਨਾਲ ਜਿਹੜੇ ਨੌਜਵਾਨ ਹੈ ਕਾਫੀ ਜੁੜੇ ਹੈ। ਅਸੀਂ ਇਹਨਾਂ ਨੌਜਵਾਨਾਂ ਦਾ ਸ੍ਰੀ ਚਰਨਛੋਹ ਗੰਗਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ, ਬੇਗਮ ਟਾਈਗਰ ਫੋਰਸ ਦਾ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਇਸੇ ਤਰ੍ਹਾਂ ਉਹ ਸਮਾਜ ਦੀ, ਕੌਮ ਦੀ ਸੇਵਾ ਕਰਦੇ ਰਹਿਣਗੇ। ਤੋ ਸਾਰੀ ਸੰਗਤ ਨੂੰ ਅੱਜ ਦੇ ਇਸ ਪਵਿੱਤਰ ਦਿਨ ਦੇ ਉੱਤੇ ਅਸੀਂ ਵਧਾਈ ਵੀ ਦਿੰਦੇ ਹਾਂ ਔਰ ਮਾਨਯੋਗ ਸਰਦਾਰ ਜੈ ਸਿੰਘ ਰੋੜੀ ਸਾਹਿਬ ਸਪੀਕਰ, ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੈ। ਔਰ ਖਾਸ ਕਰਕੇ ਸਾਡੇ ਗੁਰੂ ਘਰ ਦੇ ਜੋ ਚੇਅਰਮੈਨ ਹੈ ਮਾਨਯੋਗ ਸ਼੍ਰੀ ਨਾਜਰ ਰਾਮ ਮਾਨ ਜੀ ਔਰ ਪੀਐਲ ਸੂਦ ਜੋ ਐਡੀਟਰ ਸਾਹਿਬ ਹੈ ਗੁਰੂ ਘਰ ਦੇ, ਚੀਫ ਮੈਨੇਜਰ ਸਾਹਿਬ, ਇਹ ਸਾਰੇ ਹੀ ਜਿਹੜੇ ਸਾਡੇ ਇੱਕ ਟੀਮ ਹੈ ਗੁਰੂ ਘਰ ਦੀ ਕਮੇਟੀ ਦੀ, ਪ੍ਰਬੰਧਕ ਕਮੇਟੀ ਦੀ, ਔਰ ਜਿਨ੍ਹਾਂ ਨੇ ਇੱਥੇ ਆ ਕੇ ਇਸ ਨੌਜਵਾਨਾਂ ਨੂੰ ਜਿਨ੍ਹਾਂ ਨੇ ਖੂਨਦਾਨ ਕਰਿਆ ਹੈ, ਆਸ਼ੀਰਵਾਦ ਦਿੱਤਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ ਜੀ। ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।